ਦਾੜੀ ਨੂੰ ਹੱਥ ਪਾਉਣ ਲੱਗ ਪਏ, ਪੱਗਾਂ ਨੂੰ ਹੱਥ ਪਾਉਣ ਲੱਗ ਪਏ, ਕਿੱਥੋਂ ਬਰਦਾਸ਼ਤ ਹੋਣੀ ਹੈ?
ਜਾਂ ਕੋਈ ਲੈਣ ਦੇਣ ਹੈਗਾ, ਚਲੋ ਬਹਿ ਕੇ ਨਿਬੇੜਤਾ। ਉਹ ਪਤਾ ਮੇਰੀ ਦਾੜ੍ਹੀ ਨੂੰ ਹੱਥ ਪਾਇਆ, ਮੇਰੇ ਪਟਕੇ ਨੂੰ ਹੱਥ ਪਾਇਆ ਉਹਨੇ, ਤੇ ਮੁੜ ਕੇ ਹੁਣ ਪਤਾ ਨਹੀਂ ਕੀ ਬਿਆਨ ਦੇਈ ਜਾਂਦਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਬੱਟ ਮਾਰੇ ਗਏ ਪਿਸਟਲ ਦੇ।
ਇਹ ਇਦਾਂ ਸੀਗਾ, ਇਹ ਵੀ ਨਾਲ ਸੀ ਉੱਥੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਗੱਲਬਾਤ ਸੀਗੀ। ਸਰ, ਕੀ ਹੋਇਆ ਸੀ ਸਾਰਾ?
ਥੋੜਾ ਕਲੀਅਰ ਕੀ ਹੈ, ਕੀ ਪੂਰਾ ਮਾਮਲਾ?
ਦੇਖੋ, ਝਗੜਾ ਜ਼ਰੂਰ ਹੋਇਆ ਸਾਰਿਆਂ ਦਾ ਆਪਸ 'ਚ ਪਰ ਮੈਨੂੰ ਸਾਈਡ ਤੇ ਹੋ ਗਿਆ ਮੈਂ, ਤੇ ਇਹਨਾਂ ਨੇ ਸਾਈਡ ਤੇ ਜਾ ਕੇ ਆਪਸ 'ਚ ਲੜੇ ਆ ਜਾਂ ਜੋ ਵੀ ਹੋਇਆ, ਪਰ ਗਲਤ ਹੋਇਆ ਕੰਮ।
ਜੀ,
ਤੇ ਬਾਕੀ
ਨਹੀਂ, ਜਿੱਦਾਂ ਬੱਟ ਮਾਰ, ਇੱਕ ਕਹਿ ਰਹੇ ਕਿ ਰਿਵਾਲਵਰ ਦਾ ਬੱਟ ਮਾਰਿਆ, ਕੋਈ ਇਦਾਂ ਹੀ ਗੱਲਬਾਤ ਸੀਗੀ ਕੋਈ?
ਮੈਂ ਕੋਈ ਰਿਵਾਲਵਰ ਨਹੀਂ ਦੇਖੀ।
ਤੁਸੀਂ ਨਹੀਂ ਦੇਖੀ?
ਮੈਂ ਨਹੀਂ ਦੇਖੀ।
ਪਰ ਉਹ ਤੁਹਾਡੇ ਨਾਲ ਸੀਗੇ, ਉਹ ਕਹਿ ਰਹੇ ਕਿ ਰਿਵਾਲਵਰ ਦਾ ਬੱਟ ਮਾਰਿਆ ਮੇਰੇ ਮੂੰਹ ਦੇ ਉੱਪਰ।
ਕਹਿ ਰਿਹਾ ਕਿ ਮੇਰੇ ਬੱਟ ਮਾਰਿਆ ਜਾਂ ਜਿੱਦਾਂ ਜੋ ਵੀ।
ਤੁਸੀਂ ਭਾਜੀ ਮੇਰੀ ਗੱਲ ਸੁਣੋ, ਆਪਣੇ ਕੋਲ ਭਾਜੀ ਲੋਕਲ ਸੀਸੀਟੀਵੀ ਹੋ ਜਾਣੀ ਹੈ, ਕੁਛ ਹੋ ਜਾਣੀ ਹੈ। ਮੈਂ ਵੈਸੇ ਇੱਕ ਗੱਲ ਕਰਦਾ, ਭਾਜੀ ਸਾਹਮਣੇ ਖੜੇ ਸੀਗੇ, ਭਾਜੀ ਦੇ ਸਾਹਮਣੇ ਦੋਨਾਂ ਧਿਰਾਂ 'ਚ ਨਿਬੇੜੀ ਆਪਸ 'ਚ।
ਕੈਮਰੇ ਦੀ ਫੁਟੇਜ ਸਾਹਮਣੇ
ਉਹ ਪਤਾ ਨਹੀਂ ਉਹਦੇ ਮਨ ਨੂੰ ਕਿਹੜੀ ਠੇਸ ਪਹੁੰਚੀ ਵੀ ਇਹਨਾਂ ਨੇ ਕਿਉਂ ਨਿਬੇੜਤੀ, ਤੇ ਉਹ ਜਾ ਕੇ
ਉਹਨਾਂ ਵੱਲੋਂ ਕਿਹਾ ਜਾ ਰਿਹਾ ਇਲੈਕਸ਼ਨ ਦੀ ਕੋਈ ਖੁੰਦਕ ਕੱਢੀ ਜਾ ਰਹੀ ਸੀ।
ਇਲੈਕਸ਼ਨ ਦੀ
ਉਹ ਕਹਿ ਰਹੇ ਕਿ ਮੈਂ
ਆਪਾਂ ਨੂੰ ਨਹੀਂ ਪਤਾ।
ਉਹ ਉਹਦਾ ਪਿੱਛੇ ਕਮਰਾ ਫੜਿਆ ਗਿਆ ਜੀ, ਉੱਥੇ ਗਲਤ ਕੰਮ ਕਰਦਾ ਸੀ। ਸਾਰੀ ਦੁਨੀਆ ਨੂੰ ਜੱਗ ਜ਼ਾਹਰ ਹੈ, ਸਾਰੇ ਮੀਡੀਆ ਦੇ ਸਾਹਮਣੇ ਤਾਲਾ ਤੋੜਿਆ, ਅੰਦਰ ਸ਼ਰਾਬ ਦੀਆਂ ਬੋਤਲਾਂ, ਭਗਵਾਨ ਸ਼ਿਵ ਜੀ ਦੀਆਂ ਫੋਟੋਆਂ ਪਈਆਂ, ਉੱਥੇ ਸ਼ਰਾਬ ਪੀਂਦਾ ਪਿਆ।
ਬਿਲਕੁਲ, ਬਿਲਕੁਲ।
ਉੱਥੇ ਕੰਡਮ ਪਏ,
ਭਾਜੀ ਆਪਾਂ ਵੀ ਉੱਥੇ ਕਵਰਿੰਗ ਕੀਤੀ ਉਸ ਦਿਨ ਵੀ।
ਭੁੱਕੀ ਉੱਥੇ ਪਈ। ਇਸ ਬੰਦੇ ਕੋਲ ਇਸ ਬੰਦੇ ਕੋਲ ਤਾਲੇ ਦੀ ਚਾਬੀ।
ਸਾਡੇ
ਅਸੀਂ ਸਾਰੇ ਮਹੱਲੇ ਦੀ ਕੰਪਲੇਂਟ ਦੇ ਆਧਾਰ ਤੇ, ਕਿਉਂਕਿ ਅਸੀਂ ਮੋਹਤਬਾਰ ਹਾਂ ਮਹੱਲੇ ਦੇ, ਅਸੀਂ ਕੌਂਸਲਰ ਹਾਂ ਇਲਾਕੇ ਦੇ, ਅਸੀਂ ਉਹ ਤਾਲਾ ਤੋੜਿਆ ਸਾਰੇ ਮਹੱਲੇ ਨੂੰ ਨਾਲ ਲੈ ਕੇ, ਮੀਡੀਆ ਨਾਲ ਲੈ ਕੇ, ਸਾਰਿਆਂ ਦੇ ਸਾਹਮਣੇ ਜੱਗ ਜ਼ਾਹਰ ਚੀਜ਼ ਸੀਗੀ, ਕੋਈ ਅਸੀਂ ਆਪ ਨਹੀਂ ਕੀਤੀ।
ਹਾਂਜੀ ਭਾਜੀ।
ਜੇ ਅਸੀਂ ਆਪ ਕੀਤੀ ਹੁੰਦੀ ਤਾਂ ਤਾਲਾ ਪੁਰਾਣਾ ਨਾ ਹੁੰਦਾ ਉੱਥੇ, ਉਹਦਾ ਹੀ ਤਾਲਾ ਲੱਗਾ ਸੀਗਾ।
ਲੜਾਈ ਦੋ ਧਿਰਾਂ ਦੀ ਏ ਭਾਜੀ, ਇਹਨਾਂ ਦੀ ਤੇ ਜਿਹੜੇ ਮੁੰਡੇ ਦੇ ਵਿੱਚ ਇਹਨਾਂ ਦੀ ਗੱਡੀ ਵੱਜੀ ਮੋਟਰਸਾਈਕਲ ਵਾਲੇ ਦੀ, ਇਹ ਵਿੱਚੋਂ ਆਏ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ
ਅਗਲੇ ਕੋਲ ਨਹੀਂ ਨਿਬੜਿਆ। ਹੁਣ ਉਹਦੇ ਵਿੱਚ ਪਤਾ ਨਹੀਂ ਮੈਨੂੰ ਕਿਉਂ ਇਹਨਾਂ ਦਾ ਆਪਸੀ ਨਿਬੇੜਿਆ ਜਾਂ ਕੋਈ ਸਾਡੀ ਲੜਾਈ ਹੋਵੇ ਜਾਂ ਅਸੀਂ ਉਹਨੂੰ ਕੁਝ ਕਿਹਾ ਹੋਵੇ।
ਸਾਡੀ ਲੜਾਈ ਹੈਗੀ ਜੀ, ਇਸ ਮੁੰਡੇ ਦੀ ਦਾੜੀ ਨੂੰ ਹੱਥ ਪਾਇਆ, ਪੱਗ ਨੂੰ ਹੱਥ ਪਾਇਆ, ਹੁਣ ਪਟਕਾ ਬੰਨ੍ਹ ਕੇ ਆਇਆ ਜਾ ਕੇ। ਇਹਦੀ ਦਾੜੀ ਨੂੰ ਹੱਥ ਪਾਇਆ, ਪੱਗ ਨੂੰ ਹੱਥ ਪਾਇਆ, ਉਹ ਬਰਦਾਸ਼ਤ ਨਹੀਂ ਹੈ।
ਹੁਣ ਜਾਂ ਤਾਂ ਜਾਂ ਤਾਂ ਕੋਈ ਗਲਤ ਗੱਲ ਕਹੀ ਹੋਵੇ ਉਹਨੂੰ।
ਬਿਲਕੁਲ, ਉਹਨਾਂ ਦਾ ਕਹਿਣਾ ਸੀਗਾ ਚਾਰ ਜਣੇ ਸੀਗੇ, ਇੱਕ ਮਨਜੀਤ ਸਿੰਘ ਟੀਟੂ ਦਾ ਲੜਕਾ ਸੀਗਾ, ਇੱਕ ਉਹਦਾ ਭਤੀਜਾ, ਗੱਲ ਤੋਂ ਪਹਿਲਾਂ ਗੱਲ ਇੱਕ ਉਹਦਾ ਭਤੀਜਾ।
ਇਹ ਬਾਅਦ ਚੋਂ ਆਏ ਨੇ।
ਮੌਕੇ ਤੇ ਕੌਂਸਲਰ ਸਾਹਿਬ ਵੀ ਪਹੁੰਚੇ ਨੇ।
ਪਹੁੰਚ ਗਏ ਆ।
ਜੀ ਆ ਮੌਕੇ ਤੇ ਪਹੁੰਚ ਗਏ ਆ, ਸੋ ਉਹਨਾਂ ਨਾਲ ਗੱਲਬਾਤ। ਟੀਟੂ ਜੀ।
ਸਰ ਇੱਕ ਮਿੰਟ।
ਹਾਂਜੀ ਸਰ।
ਜੀ, ਮਾੜਾ ਜਿਹਾ ਸਵਾਲ ਦਿਓ ਕਿ
ਸਾਹਿਬ, ਮੈਂ ਇੱਥੇ ਨਹੀਂ ਸੀ ਹੈਗਾ, ਮੈਨੂੰ ਕੋਈ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਸੀਗੇ ਨਹੀਂ ਇੱਥੇ?
ਮੇਰੇ ਉਹਨੇ ਬੇਟੇ ਨੂੰ, ਭਤੀਜੇ ਨੂੰ ਦਾੜ੍ਹੀ ਨੂੰ ਹੱਥ ਲਾਇਆ, ਮੈਂ ਉਹ ਬਾਅਦ ਚ ਦੇਖਿਆ।
ਸਰ, ਥੋੜਾ ਇੱਕ ਸਵਾਲ ਲੈ ਲਓ ਸਰ ਜੀ।
ਕੋਈ ਸਵਾਲ ਨਹੀਂ।
ਠੀਕ ਹੈ ਸਰ। ਸੋ ਬਿਲਕੁਲ
ਹਲੇ ਉਹਨਾਂ ਨੂੰ ਮਸਲੇ ਦਾ ਪਤਾ ਨਹੀਂ। ਇਹ ਤਾਂ ਹੁਣੇ ਬਾਹਰੋਂ ਆਏ ਨੇ।
ਇਹ ਕਿੱਥੇ ਗਏ ਸੀਗੇ?
ਇਹ ਕਿਤੇ ਬਾਹਰ ਗਏ ਸੀ।
ਤੇ ਇਹਨਾਂ ਨੂੰ ਮਾਮਲੇ ਦਾ ਹਲੇ ਪਤਾ ਹੀ ਕੋਈ ਨਹੀਂ।
ਹਾਂਜੀ, ਨਹੀਂ, ਉਹਨਾਂ ਨੂੰ ਹਲੇ
ਉਹ ਕਹਿ ਰਹੇ ਦਾੜੀ ਨੂੰ ਹੱਥ ਪਾਇਆ ਗਿਆ।
ਗੱਲ ਹੋਈ ਸੀ ਕਿ ਕਹਿੰਦੇ ਮੈਂ ਆ ਰਿਹਾ, ਮੈਂ ਆ ਕੇ ਗੱਲ ਕਰਦਾ।
ਕੌਂਸਲਰ ਸਾਹਿਬ ਕਹਿ ਰਹੇ ਦਾੜੀ ਨੂੰ ਹੱਥ ਪਾਇਆ ਗਿਆ। ਕਿਹਨਾਂ ਦੀ ਦਾੜੀ ਨੂੰ ਹੱਥ ਪਾਇਆ ਗਿਆ?
ਆਹ ਜਿਹੜਾ ਸੁਖਜਿੰਦਰ ਸਿੰਘ ਅਲੱਗ ਸਾਡਾ ਮੁੰਡਾ ਆ।
ਅੱਛਾ।
ਇਹ ਕਿਹਨਾਂ ਵੱਲੋਂ ਪਾਇਆ ਗਿਆ ਸੀ ਹੱਥ?
ਇਹ ਬਿੱਟੂ ਲੂਥਰ ਵੱਲੋਂ ਜੀ।
ਤੇ ਇਹ ਹਰੇਕ ਇਹ ਪੂਰੇ ਬਾਜ਼ਾਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣਗੇ।
ਉਹਨੇ ਪੱਗ ਨੂੰ ਵੀ ਹੱਥ ਪਾਇਆ। ਚਲੋ ਅਸੀਂ ਸਾਰੇ ਮਗਰ ਗੱਲ ਇਹ ਚੀਜ਼ ਬਰਦਾਸ਼ਤ ਨਹੀਂ ਹੋਣੀ।
ਭਾਜੀ ਦਾ ਕਾਰਨ ਸੀਗਾ
ਮੇਰੀ ਗੱਲ
ਇਹ ਚੀਜ਼ ਬਰਦਾਸ਼ਤ ਨਹੀਂ ਹੋਣੀ ਭਾਜੀ।
ਭਾਜੀ।
ਭਾਜੀ, ਜਿਹੜਾ ਕਾਰਨ ਸੀਗਾ ਇਹਦਾ ਇੱਕ ਕਾਰਨ, ਉਹ ਕਹਿੰਦੇ ਕੋਈ ਲੜਾਈ, ਇਹ ਲੜਾਈ ਦਾ ਕੀ ਕਾਰਨ ਸੀਗਾ ਕੁਝ?
ਸਾਡੇ ਤੋਂ ਪਹਿਲੇ ਹੁੰਦੀ ਪਈ ਸੀ।
ਅੱਛਾ, ਪਹਿਲਾਂ ਲੜਾਈ ਹੋ ਰਹੀ ਸੀ ਉੱਥੇ।
ਤੁਸੀਂ ਛਡਾਣਗੇ।
ਨਾ ਹੀ ਬਹੁਤ ਵਾਰ ਆ।
ਅੱਛਾ, ਚਲੋ ਠੀਕ ਹੈ ਜੀ, ਕੌਂਸਲਰ ਦੇ
ਹਾਂ ਹਾਂ
ਭਾਜੀ ਨੂੰ ਬੁਲਾਈ ਦੂਜੀ।
ਛਡਾਣਗੇ ਕਿ
ਚਲੋ ਇਲਾਕੇ ਦੇ ਵਿੱਚ ਕੋਈ ਗਲਤ ਕੰਮ ਹੋ ਰਿਹਾ ਸੀ, ਰੋਕਣਾ ਸਾਡਾ ਫਰਜ਼ ਆ। ਜੇ ਅਸੀਂ ਉਹਨੂੰ ਦੇਖ ਕੇ ਨਿਗਲੈਕਟ ਕਰਾਂਗੇ ਤਾਂ ਸਾਡਾ ਸਾਨੂੰ ਲੋਕਾਂ ਨੇ ਚੁਣਿਆ ਕਿਸ ਗੱਲ ਲਈ ਹੈ, ਠੀਕ ਹੈ ਨਾ?
ਭਾਜੀ, ਆਹ ਦੇਖੋ।
ਅਸੀਂ ਉਸ ਚੀਜ਼ ਨੂੰ ਰੋਕਣਾ ਹੈ। ਜੇ ਕਿਸੇ ਦਾ ਵੀ ਕੋਈ ਗਲਤ ਕੰਮ ਹੋ ਰਿਹਾ
ਸਰਦਾਰ ਜੀ, ਜੇ ਪਾਰਕ ਦਾ ਵਿਵਾਦ ਸੀ, ਫਿਰ 10 ਦਿਨ ਬਾਅਦ ਉਹ ਵਿਅਕਤੀ ਕਿਉਂ
ਪਾਰਕ ਦਾ ਸਾਡਾ ਕੋਈ ਵਿਵਾਦ ਹੀ ਨਹੀਂ ਸੀਗਾ, ਉਹ ਤੇ ਉਸ ਦਿਨ ਨਿਬੜ ਗਿਆ, ਇਹ ਤੇ ਅੱਜ ਦਾ ਵਿਵਾਦ ਆ, ਪਾਰਕ ਦਾ ਤੇ ਉਹਦੇ ਨਾਲ ਲੈਣਾ।
ਤੇ ਉਹਦੇ 'ਚ ਇੱਕ ਹੋਰ ਗੱਲ ਨਿਕਲ ਕੇ ਆਈ, ਉਹ ਕਹਿੰਦੇ ਜਿਹੜੀ ਕਿ ਪਾਰਕ ਦੀ ਦੇਖ ਰੇਖ
ਲੜਾਈ ਆ, ਦੋਨਾਂ ਧਿਰਾਂ ਨੂੰ ਪੁੱਛੋ, ਉਹ ਦੋਨਾਂ
ਆਵਾਂਗੇ, ਅਲਵਿਦਾ।